ਪਰ ਉੱਥੋਂ ਤੱਕ ਪਹੁੰਚਣਾ ਬੜਾ ਮੁਸ਼ਕਲ ਹੈ। ਇੱਕ ਮੂਸਾ ਪੈਗੰਬਰ ਹੋਇਆ, ਬੜਾ ਯਾਦ ਕਰਦਾ ਰਹਿੰਦਾ ਸੀ ਰੱਬ ਨੂੰ। ਯਾਦ ਕਰਦਿਆਂ ਕਰਦਿਆਂ ਮੰਜ਼ਿਲ ਪਾ ਲੈਣੀ ਹੋਰ ਗੱਲ ਹੈ। ਯਾਦ ਤੇ ਆਪਾਂ ਸਾਰੇ ਕਰਦੇ ਹਾਂ। ਕੋਈ ਬੋਲਾ ਰਾਮ ਰਾਮ, ਕੋਈ ਖੁਦਾ ਹੈ, ਕੋਈ ਸੇਵੇ ਗੁਸਾਈਆਂ, ਕੋਈ ਅੱਲਾ ਹੈ। ਰਾਮ ਰਾਮ ਕਰਤਾ ਸਭ ਜੱਗ ਫਿਰੇ, ਰਾਮ ਨਾ ਪਾਇਆ ਜਾਏ। ਰਾਮ ਰਾਮ ਕਰਦਾ, ਵਾਹਿਗੁਰੂ ਵਾਹਿਗੁਰੂ ਸਾਰਾ ਜੱਗ ਕਰਦਾ ਹੈ, ਪਰ ਕੋਈ ਐਸਾ ਰਾਮ, ਐਸਾ ਵਾਹਿਗੁਰੂ ਅੰਦਰੋਂ ਨਿਕਲੇ ਕਿ ਉਹਦੇ ਤੱਕ ਪਹੁੰਚ ਜਾਏ, ਉਹਦੇ ਚਰਨਾਂ 'ਚ ਹਾਜ਼ਰੀ ਲੱਗ ਜਾਏ। ਇਹ ਮੂਸਾ ਪੈਗੰਬਰ ਰੋਜ਼ ਪਹਾੜੀ ਤੇ ਜਾਂਦਾ, ਰੱਬ ਨਾਲ ਗੱਲਾਂ ਕਰਦਾ, ਪਰਮਾਤਮਾ ਨਾਲ ਪਿਆਰ ਕਰਦਾ ਏ। ਪਰ ਇੱਕ ਹੁੰਦਾ ਆਪਾ ਭਾਵ ਵਾਰ ਦੇਣਾ। ਜਦੋਂ ਜਾਂਦਾ ਹੈ, ਰਸਤੇ 'ਚ ਇੱਕ ਘਰ ਆਉਂਦਾ ਹੈ। ਘਰ ਸੁੰਨ ਸਰਾਇਆ, ਆਵਾਜ਼ ਕੋਈ ਨਹੀਂ ਆਉਂਦੀ। ਇਹ ਸੋਚਦਾ ਵੀ ਘਰ ਅੱਗੋਂ ਦੀ ਰੋਜ਼ ਲੰਘਦੇ ਆ, ਆਵਾਜ਼ ਕੋਈ ਆਉਂਦੀ ਨਹੀਂ ਘਰ ਚੋਂ, ਵੇਖੀਏ ਸਹੀ ਇੱਕ ਦਿਨ ਕੌਣ ਰਹਿੰਦਾ ਹੈ ਅੰਦਰ। ਕੋਈ ਦੋ ਪਤੀ ਪਤਨੀ ਰਹਿੰਦੇ ਆ, ਪਰ ਕਦੇ ਦਰਸ਼ਨ ਨਹੀਂ ਹੋਏ। ਇੱਕ ਦਿਨ ਮੂਸੇ ਪੈਗੰਬਰ ਨੇ ਜਾ ਦਰਵਾਜ਼ਾ ਖੜਕਾਇਆ। ਦਰਵਾਜ਼ਾ ਖੜਕਾਇਆ ਤੇ ਕਹਿੰਦੇ ਇੱਕ ਬੀਬੀ ਬਾਹਰ ਆਉਂਦੀ ਹੈ। ਪੁੱਛਿਆ ਤੇ ਵੇਖਿਆ ਕੋਈ ਫਕੀਰ ਹੈ। ਹਾਂਜੀ ਦੱਸੋ, ਤੁਹਾਡੇ ਘਰ ਵਿੱਚੋਂ ਕਦੇ ਆਵਾਜ਼ ਨਹੀਂ ਆਈ? ਮੈਂ ਸੋਚਿਆ ਕੌਣ ਕੋਈ ਰਹਿੰਦਾ ਵੀ ਹੈ ਕਿ ਨਹੀਂ ਰਹਿੰਦਾ। ਮੈਂ ਤਾਂ ਪੁੱਛਿਆ। ਉਹ ਕਹਿੰਦੀ ਹਾਂ ਮੈਂ ਰਹਿੰਦੀ ਹਾਂ, ਪਰ ਕਰਮਾਂ ਦੀ ਮਾਰੀ ਹੋਈ ਹੈ। ਪਤੀ ਮੇਰਾ ਗਿਆ ਵਿਆ, ਪਤੀ ਪਤਨੀ ਰਹਿੰਦੇ ਆ, ਕੰਮ ਕਾਰ ਕਰਦਾ ਤੇ ਪਰ ਸਾਡੇ ਔਲਾਦ ਨਹੀਂ ਹੈ।
ਤਾਂ ਹੀ ਕੋਈ ਆਵਾਜ਼ ਨਹੀਂ ਆਉਂਦੀ, ਕੋਈ ਰੌਲਾ ਨਹੀਂ ਪੈਂਦਾ, ਕੋਈ ਬੱਚਾ ਹੀ ਨਹੀਂ ਹੈ ਘਰ ਵਿੱਚ, ਆਵਾਜ਼ ਕਾਹਦੀ ਆਵੇ? ਅੱਛਾ, ਰੋਣ ਲੱਗ ਪਈ। ਮੂਸਾ ਪੈਗੰਬਰ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਰੱਬ ਦੀ ਬੰਦਗੀ ਕਰਦਾ ਰੋਜ਼, ਪਹਾੜਾਂ ਦੀਆਂ ਕੰਧਰਾਂ ਵਿੱਚ ਬਹਿ ਕੇ ਮੈਂ ਕਵਾਂਗਾ ਮੇਰੇ ਰੱਬ ਨੂੰ, ਮੇਰੇ ਖੁਦਾ। ਪਹਾੜੀ ਤੇ ਗਿਆ, ਬੈਠਾ ਬੰਦਗੀ ਕਰਦਾ, ਐ ਖੁਦਾ, ਇੱਕ ਬੀਬੀ ਮਿਲੀ ਆ, ਬੜਾ ਰੋਂਦੀ ਹੈ, ਰਹਿਮਤ ਕਰੋ, ਕਿਰਪਾ ਕਰੋ, ਤਰਸ ਕਰੋ, ਉਹਨੂੰ ਔਲਾਦ ਦੀ ਬਖਸ਼ਿਸ਼ ਹੋਵੇ, ਧੀ ਹੋਵੇ, ਪੁੱਤਰ ਹੋਵੇ, ਕੁਛ ਤਾਂ ਹੋਵੇ। ਕਹਿੰਦੇ ਕਾਸ਼ਵਾਣੀ ਹੋਈ, ਪਰਮਾਤਮਾ ਦੀ ਆਵਾਜ਼ ਆਈ ਕਿ ਮੂਸਾ, ਉਹਦੇ ਸੱਤ ਜਨਮਾਂ ਤੱਕ ਵੀ ਔਲਾਦ ਨਹੀਂ ਹੈ ਉਹਦੇ ਭਾਗਾਂ ਵਿੱਚ। ਸੱਤ ਜਨਮਾਂ ਉਹਦੇ ਭਾਗਾਂ ਵਿੱਚ ਨਹੀਂ ਲਿਖਿਆ। ਸਾਖੀ ਦਾ ਭਾਵ ਹੈ ਸਿੱਖਿਆ ਲੈਣੀ, ਤੇ ਇਹਦੇ ਵਿੱਚੋਂ ਸਿੱਖਿਆ ਕੀ ਮਿਲਦੀ ਹੈ ਕਿ ਪਰਮਾਤਮਾ ਦੇ ਭਗਤ ਵਿੱਚ ਤੇ ਭੁੱਖੇ ਨੂੰ ਪ੍ਰਸ਼ਾਦਾ ਛਕਾਉਣ ਵਿੱਚ ਕਿੰਨੀ ਪਾਵਰ ਹੈ, ਇਹਦੇ ਵਿੱਚ ਇਹ ਦੱਸਿਆ ਗਿਆ ਹੈ। ਆਖੋ ਸਤਨਾਮ। ਸੱਤ ਜਨਮ ਮੈਂ ਕੀ ਕਵਾਂਗਾ ਜਾ ਕੇ, ਮੈਂ ਬੰਦਗੀ ਕਰਦਾ, ਦੱਸ ਦੇ ਜਾ ਕੇ। ਬੀਬੀ ਉਡੀਕਦੀ ਹੈ ਵੀ ਆਏਗਾ ਫਕਰ ਫਕੀਰ ਆ, ਦੱਸੇਗਾ ਕੁਛ ਵਾਪਸ। ਦੇਹਲੀਆਂ ਵਿੱਚ ਬੈਠ ਗਈ, ਉਡੀਕ ਕਰਦੀ ਹੈ, ਵੇਖਦੀ ਰਹੀ। ਹਾਂਜੀ ਫਕੀਰ ਜੀ, ਮੇਰਾ ਸੁਨੇਹਾ ਲਾਇਆ ਤੁਸੀਂ ਰੱਬ ਨੂੰ, ਪ੍ਰਮਾਤਮਾ ਨੂੰ? ਉਹ ਕਹਿੰਦਾ ਹਾਂ, ਮੈਂ ਸੁਨੇਹਾ ਲਾਇਆ ਸੀ, ਪਰ ਖਬਰ ਕੁਛ ਹੋਰ ਹੀ ਮਿਲੀ ਹੈ। ਬੀਬਾ, ਤੇਰੇ ਸੱਤ ਜਨਮਾਂ ਤੱਕ ਵੀ ਔਲਾਦ ਨਹੀਂ ਲਿਖੀ ਤੇਰੇ ਕਰਮਾਂ ਵਿੱਚ, ਤੇਰੇ ਘਰ ਵਿੱਚ। ਤੂੰ ਨਿਸ਼ਚਿੰਤ ਹੋ ਕੇ ਆਪਣਾ ਕੰਮ ਕਰਦੀ ਰਹਿ। ਕਹਿੰਦੀ ਅੱਛਾ, ਮਨ ਟੁੱਟ ਗਿਆ।
ਟੁਕੜੇ ਟੁਕੜੇ ਹੋ ਗਿਆ ਮਨ। ਮਾੜਾ ਮੋਟਾ ਮੰਨਦੀ ਸੀ, ਰੱਬ ਦਾ ਨਾਂ ਲੈਂਦੀ ਸੀ, ਉਹ ਵੀ ਹਟ ਗਈ। ਇੱਕ ਦਿਨ ਫਿਰ ਕਈ ਵਾਰੀ ਸੋਚਦੇ ਆ ਨਾ, ਕਿਸੇ ਦੇ ਦਰ ਤੇ ਕੋਈ ਮੰਗਣ ਆਉਂਦਾ ਹੈ, ਪਤਾ ਨਹੀਂ ਪਰਮਾਤਮਾ ਕਿਹੜੇ ਰੂਪ ਵਿੱਚ ਸਾਡਾ ਦਰਵਾਜ਼ਾ ਖੜਕਾ ਸਕਦਾ ਹੈ। ਸਮਾਂ ਲੰਘਦਾ ਗਿਆ, ਸਾਧੂਆਂ ਦੀ ਮੰਡਲੀ ਆਉਂਦੀ, ਇੱਕੋ ਜਿਹੀ ਨਜ਼ਰ ਨਾਲ ਵੇਖਦੇ ਆ ਨਾ ਸਭ ਨੂੰ, ਸ਼ਾਇਦ ਕੋਈ ਠੱਗ ਹੋਣੇ ਆ, ਕੋਈ ਕਹਿੰਦਾ ਐਵੇਂ ਮੰਗਦੇ ਫਿਰਦੇ ਆ, ਕੋਈ ਕਹਿੰਦਾ ਹੈ ਇਹਨਾਂ ਦਾ ਕੰਮ ਹੀ ਇਹ ਹੈ। ਬੜਾ ਕਹਿਣਾ ਸੌਖਾ ਹੈ, ਧਰਮ ਦੇ ਰਾਹ ਤੇ ਤੁਰਨਾ ਬੜਾ ਔਖਾ ਹੈ। ਕਈ ਵਾਰੀ ਨਾ ਜਿਹੜੇ ਬੰਦੇ ਨੇ ਭੋਰਾ ਵੀ ਯੋਗਦਾਨ ਸਾਂਝੇ ਕਾਰਜਾਂ 'ਚ ਨਹੀਂ ਪਾਇਆ, ਉਹਦੀਆਂ ਗੱਲਾਂ ਸੁਣਨ ਵਾਲੀਆਂ ਹੁੰਦੀਆਂ ਨੇ। ਇਹ ਲੋਕ ਪੈਸਾ ਇਕੱਠਾ ਕਰਦੇ ਆ, ਖਾ ਜਾਂਦੇ ਆ, ਬਿਨਾਂ ਸੋਚੇ ਬਿਨਾਂ ਸਮਝੇ ਕੋਈ ਗੱਲ ਕਹਿ ਦੇਣੀ, ਪਤਾ ਹੈ ਹੀ ਨਹੀਂ। ਰੱਬ ਦੀਆਂ ਰੱਜੀਆਂ ਹੋਈਆਂ ਰੂਹਾਂ ਪਰ ਮੰਗਦੀਆਂ ਪ੍ਰਸ਼ਾਦਾ ਨੇ, ਕੋਈ ਪ੍ਰਸ਼ਾਦਾ ਦਿਓ। ਵੇਖਣਾ ਵੀ ਕਿੰਨਾ ਦੇ ਅੰਦਰ ਦਇਆ ਹੈ। ਜਿਨ੍ਹਾਂ ਕੋਲ ਦਾਤਾਂ ਨਹੀਂ, ਬਖਸ਼ਿਸ਼ਾਂ ਕਰਨ ਵਾਸਤੇ ਭੇਜਦਾ ਹੈ। ਪਤਾ ਨਹੀਂ ਕਿਹੋ ਜਿਹੀ ਰੂਹ ਹੈ, ਕਿੰਨੀ ਕੁ ਬੰਦਗੀ। ਤੇ ਜਦੋਂ ਇੱਕ ਦਿਨ ਸਾਧੂ ਆਏ, ਆਵਾਜ਼ ਮਾਰੀ, ਦਾਤਾਂ ਦਿਆਂਗੇ, ਪੁੱਤਰ ਨਹੀਂ ਹੈ, ਕੋਈ ਦੋ ਪ੍ਰਸ਼ਾਦੇ ਲੈ ਆਵੇ, ਦੋ ਪੁੱਤਰ ਮਿਲ ਜਾਣਗੇ, ਚਾਰ ਪ੍ਰਸ਼ਾਦੇ ਲੈ ਆਵੇ, ਚਾਰ ਮਿਲ ਜਾਣਗੇ, ਛੇ ਪ੍ਰਸ਼ਾਦੇ ਲੈ ਆਵੇ, ਛੇ ਮਿਲ ਜਾਣਗੇ। ਇੱਕ ਪਰਖ ਦੀ ਘੜੀ ਹੈ, ਕਿੰਨੇ ਕੁ ਲੋਕ ਰੱਬ ਨੂੰ ਹਾਜ਼ਰ ਸਮਝਦੇ, ਕਿੰਨੇ ਕੁ ਲੋਕਾਂ ਨੂੰ ਇਹ ਹੈ ਕਿ ਸਭ ਵਿੱਚ ਵਸਦਾ ਹੈ ਪਰਮਾਤਮਾ। ਸਤ ਸੰਗਤ ਜੀ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹੈ। ਹੈ ਤਾਂ ਰੱਜੇ ਭੁੱਖੇ ਨਹੀਂ ਹਨ, ਰਜੀਆਂ ਰੂਹਾਂ ਨੇ ਨਾਮ ਦੀਆਂ, ਪਰਮਾਤਮਾ ਵੱਲੋਂ ਸਭ ਕੁਝ ਦਿੱਤਾ ਹੈ, ਪਰ ਵੇਖ ਰਹੇ ਹੈ। ਹੁਣ ਇਹਨੇ ਵੀ ਸੁਣਿਆ ਬੀਬੀ ਨੇ ਕਿ ਪੈਗੰਬਰ ਕਹਿੰਦਾ ਸੀ ਸੱਤ ਜਨਮਾਂ ਤੱਕ ਔਲਾਦ ਨਹੀਂ, ਆ ਸਾਧੂਆਂ ਨੂੰ ਵੀ ਵੇਖੀਏ।
ਪ੍ਰਸ਼ਾਦੇ ਹੀ ਨਹੀਂ ਦੋ, ਕੋਈ ਬਹੁਤਾ ਮਹਿੰਗਾ ਸੌਦਾ ਨਹੀਂ, ਲਾ ਦਿੰਨੀ ਹੈ ਪ੍ਰਸ਼ਾਦਾ। ਚਾਰ ਪ੍ਰਸ਼ਾਦੇ ਲਾਏ, ਆਵਾਜ਼ ਮਾਰੀ, ਛਕੋ ਭਾਈ ਪ੍ਰਸ਼ਾਦਾ। ਮਾਇਆ ਨਾ ਵੀ ਦਿਓ ਸਰਜੇ, ਪਰ ਕਿਸੇ ਦੇ ਕੱਪੜੇ ਫਟੇ ਹੋਏ ਨੇ, ਕੋਈ ਕੱਪੜੇ ਤਨ ਕਿਸੇ ਦਾ ਢੱਕ ਦਿੱਤਾ ਤੇ ਬਹੁਤ ਵੱਡਾ ਪੁੰਨ ਹੈ। ਕੋਈ ਭੁੱਖਾ ਪ੍ਰਸ਼ਾਦਾ ਮੰਗਦਾ ਹੈ ਸਾਡੇ ਦਰ ਤੇ ਆ ਕੇ, ਪ੍ਰਸ਼ਾਦਾ ਛਕਾਓ ਮੈਨੂੰ, ਚਾਹ ਛਕਾ ਦਿਓ ਮੈਨੂੰ। ਬੰਦਾ ਨਾ ਸੀਸ ਦੇਵੇ ਨਾ, ਸਿਆਣੇ ਕਹਿੰਦੇ ਹੁੰਦੇ ਆ, ਕਹਿੰਦੇ ਆਂਦਰਾਂ ਸੀਸ ਦਿੰਦੀਆਂ ਨੇ। ਆਖੋ ਸਤਨਾਮ। ਬੰਦਾ ਨਾ ਵੀ ਕਵੇ, ਭਲਾ ਤੇ ਭਲਾ ਹੀ ਹੈ, ਪੁੰਨ ਤੇ ਪੁੰਨੀ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਗੱਲ ਹੀ ਨਿਬੇੜ ਦਿੱਤੀ ਕਿ ਕਿਸੇ ਦਾ ਬੁਰਾ ਚਿੱਤ 'ਚ ਨਾ ਰੱਖ, ਤੇਰਾ ਬੁਰਾ ਕਰੀ ਕੋਈ ਨਹੀਂ ਸਕਦਾ। ਆਖੋ ਸਤਨਾਮ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਐ ਮਿੱਤਰਾ ਸੱਜਣਾ, ਤੈਨੂੰ ਦੁੱਖ ਨਹੀਂ ਹੋਏਗਾ, ਕਿਸੇ ਦਾ ਬੁਰਾ ਨਾ ਚਿਤਵਿਆ ਕਰ ਆਪਣੇ ਚਿੱਤ ਵਿੱਚ, ਕਿਸੇ ਦਾ ਬੁਰਾ ਨਾ ਸੋਚਿਆ ਕਰ। ਪ੍ਰਸ਼ਾਦੇ ਛਕੇ, ਆਨੰਦਿਤ ਹੋ ਗਏ ਗੁਰੂ ਦੇ ਪਿਆਰੇ। ਅੱਲਾ ਅੱਗੇ ਬੰਦਗੀ ਕੀਤੀ, ਮੇਰੀ ਬੰਦੀ ਭਗਤ ਛੁਡਾਵੈ, ਬੰਦੀ ਭਗਤ ਨਾ ਛੁੱਟੈ ਮੋਹਿ। ਐ ਖੁਦਾ ਪਰਮਾਤਮਾ, ਪਤਾ ਹੈ ਵੀ ਇਹਦੇ ਕਰਮਾਂ 'ਚ ਨਹੀਂ, ਪਰ ਸਾਡੀ ਬੇਨਤੀ ਹੈ, ਭਾਵਨਾ ਬੀਬੀ ਦੇ ਅੰਦਰ ਬਹੁਤ ਹੈ, ਪਿਆਰ ਬਹੁਤ ਹੈ, ਸੇਵਾ ਕੀਤੀ ਹੈ, ਮਾਲਕਾ ਰਹਿਮਤ ਕਰਦੇ। ਆਖੋ ਸਤਨਾਮ। ਜਿੰਨਾ ਚਿਰ ਉੱਚਾ ਨੀਵਾਂ ਜਾਤਾਂ ਪਾਤਾਂ ਮੇਰ ਤੇਰ ਚ ਫਸੇ ਪਿਆ, ਕੁਛ ਵੀ ਪ੍ਰਾਪਤ ਨਹੀਂ ਕਰ ਸਕਦਾ, ਕੁਛ ਵੀ ਪ੍ਰਾਪਤ ਨਹੀਂ ਕਰ ਸਕਦਾ। ਕੀ ਪੜਿਆ ਹੁਕਮਨਾਮਾ? ਏਕ ਪਿਤਾ ਏਕਸ ਕੇ ਹਮ ਅੱਵਲ ਅੱਲ੍ਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇੱਕ ਨੂਰ ਤੋਂ ਲੁਕਾਈ ਪੈਦਾ ਹੋਈ, ਇੱਕੋ ਹੀ ਖੂਨ ਹੈ ਪਰਮਾਤਮਾ, ਇੱਕੋ ਜਿਹੇ ਜੀਵ ਪੈਦਾ ਕੀਤੇ ਹੈ ਜੋਤ ਰੱਖ ਕੇ ਵਿੱਚ। ਸਮਾਂ ਲੰਘਿਆ, ਰੌਣਕ ਲੱਗੀ ਘਰ ਵਿੱਚ, ਇੱਕ ਪੁੱਤਰ ਦੀ ਦਾਤ ਮਿਲੀ। ਆਖੋ ਸਤਨਾਮ। ਸਮਾਂ ਹੋਰ ਲੰਘਿਆ, ਗੱਲ ਮੁਕਾਓ, ਚਾਰ ਪੁੱਤਰ ਉਸ ਮਾਤਾ ਨੂੰ ਬਖਸ਼ਿਸ਼ ਹੋਏ। ਤੇ ਜਦੋਂ ਮੂਸਾ ਪੈਗੰਬਰ ਲੰਘਣ ਲੱਗਾ, ਮਾਈ ਕਹਿੰਦੀ, ਦੇਖ ਪੀਰਾ, ਦੇਖ ਤੇਰਾ ਰੱਬ ਤੇ ਤੂੰ ਦੋਵੇਂ ਝੂਠ ਬੋਲਦੇ ਸੀ, ਮੇਰੇ ਘਰ ਤੇ ਰੌਣਕਾਂ ਲੱਗੀਆਂ। ਕਹਿੰਦਾ ਪੁੱਛਾਂਗਾ ਰੱਬ ਨੂੰ, ਪਰਮਾਤਮਾ ਨੂੰ। ਗਿਆ ਫੇਰ ਹੱਥ ਜੋੜੇ, ਬੰਦਗੀ ਮੈਂ ਵੀ ਬਹੁਤ ਕਰਦਾ ਆਂ ਪਰਮਾਤਮਾ, ਐ ਖੁਦਾ, ਤੁਸੀਂ ਤੇ ਕਹਿੰਦੇ ਸੀ ਸੱਤ ਜਨਮ ਔਲਾਦ ਨਹੀਂ, ਪਰ ਬੜੀਆਂ ਰਹਿਮਤਾਂ ਹੋਈਆਂ। ਬੜੇ ਲੰਬੇ ਸਮੇਂ ਬਾਅਦ ਮਾਤਾ ਮੈਨੂੰ ਮਿਲੀ, ਕੀ ਕੌਤਕ ਵਰਤਿਆ? ਕਹਿੰਦੇ ਪ੍ਰਮਾਤਮਾ ਖੁਦਾ ਕਹਿੰਦਾ, ਮੂਸਾ ਜੀ, ਜੋ ਮੇਰੇ ਤੋਂ ਆਪਾ ਭਾਵ ਵਾਰਦੇ ਆ, ਮੇਰੇ ਪਾਸੇ ਜਾਨ ਲਟਾਉਂਦੇ ਆ, ਤਨ ਮਨ ਧਨ ਸਭ ਸੌਂਪ ਗੁਰ ਕੋ, ਜਿਨ੍ਹਾਂ ਨੇ ਮੈਨੂੰ ਸੌਂਪਿਆ ਹੋਇਆ, ਜਦੋਂ ਉਹ ਅਰਦਾਸ ਕਰ ਦੇਣ ਫਿਰ ਮੈਂ ਉਹਨਾਂ ਦੇ ਪ੍ਰੇਮ ਵਿੱਚ ਬੰਨਿਆ ਜਾਂਦਾ। ਇਹ ਕਿਰਪਾ ਸਾਧੂਆਂ ਨੇ, ਪਰਮਾਤਮਾ ਨਾਲ ਜੋੜਨ ਵਾਲਿਆਂ ਨੇ ਕੀਤੀ ਹੈ। ਮੈਂ ਮੋੜ ਨਹੀਂ ਸਕਦਾ ਸਾਂ। ਉਹਨੇ ਭਾਵਨਾ ਨਾਲ ਸੇਵਾ ਕੀਤੀ, ਭੁੱਖਿਆਂ ਨੂੰ ਪ੍ਰਸ਼ਾਦਾ ਛਕਾਇਆ। ਭੁੱਖੇ ਨੂੰ ਪ੍ਰਸ਼ਾਦਾ ਛਕਾਉਣਾ ਬਹੁਤ ਵੱਡੀ ਸੇਵਾ, ਤੇ ਉਹਨਾਂ ਨੇ ਕਿਹਾ ਤੇ ਮੈਂ ਬੰਨਿਆ ਗਿਆ, ਮੈਂ ਮੋੜ ਨਹੀਂ ਸਕਿਆ ਉਹਨਾਂ। ਪਰ ਕਿੰਨਾ ਕੁ ਜੁੜੇ ਸੀ ਉਹ? ਕਹਿੰਦੇ ਆ ਲੈ, ਜੁੜੇ ਹੋਇਆਂ ਦਾ ਪਤਾ ਲੱਜੂ, ਇੱਕ ਖੰਜਰ ਲੈ, ਕਿਸੇ ਵੀ ਸਾਧੂ ਨੂੰ ਮਿਲੀ, ਫਕੀਰ ਨੂੰ ਮਿਲੀ, ਕਵੀਂ ਆਪਣੇ ਜਿਗਰ ਦਾ ਟੋਟਾ ਕੱਢ ਕੇ ਮੈਨੂੰ ਬਰਤਨ 'ਚ ਪਾ ਕੇ ਦਿਓ। ਬੜੀਆਂ ਥਾਵਾਂ ਤੇ ਗਿਆ ਖੰਜਰ ਫੜ ਕੇ। ਹੁਣ ਜੇ ਪੂਰਾ ਪਹੁੰਚਿਆ ਹੁੰਦਾ ਪੈਗੰਬਰ ਆਪਦੀ ਮਾਰ ਲੈਂਦਾ ਛੁਰਾ ਤੇ ਜਿਗਰਾ ਜਿਗਰ ਦਾ ਟੁਕੜਾ ਕੱਢ ਕੇ ਦੇ ਦਿੰਦਾ, ਕਿਉਂਕਿ ਅਜੇ ਪਹੁੰਚਿਆ ਨਹੀਂ ਸੀ। ਬੜਿਆਂ ਕੋਲ ਗਿਆ, ਖੰਜਰ ਹੱਥ ਵਿੱਚ ਇੱਕ ਬਰਤਨ ਹੈ, ਜਿਗਰ ਦਾ ਟੁਕੜਾ ਦਿਓ ਕੱਢ ਕੇ ਕੋਈ। ਅੱਲਾ ਨੇ ਮੰਗਿਆ, ਖੁਦਾ ਨੇ, ਪਰਮਾਤਮਾ ਨੇ।
ਇੱਕ ਫਕੀਰ ਉਹੀ ਮਿਲੇ ਬੈਠੇ ਤੇ ਜਾ ਕੇ ਫੜਾਇਆ ਕਿ ਪ੍ਰਮਾਤਮਾ ਮੰਗਦਾ ਹੈ। ਗੱਲ ਮੁਕਾਵਾਂ, ਕਹਿੰਦੇ ਉਹ ਸਾਧੂ ਨੇ, ਫਕੀਰ ਨੇ ਜੁੜਿਆ ਹੋਇਆ ਸੀ, ਛੁਰਾ ਆਪਣੀ ਛਾਤੀ ਵੱਲ ਕਰ ਲਿਆ ਕਿ ਰੱਬ ਪਰਮਾਤਮਾ ਸਾਡਾ ਤੇ ਹੈ ਹੀ ਕੁਛ ਨਹੀਂ, ਤਨ ਵੀ ਉਹਦਾ, ਧਨ ਵੀ ਉਹਦਾ, ਸਰੀਰ ਵੀ ਉਹਦਾ, ਤਾਂ ਹੀ ਤੇ ਛੱਡੀ ਫਿਰਦਿਆਂ ਸਭ ਕੁਛ ਲਿਆ, ਤੈਨੂੰ ਜਿਗਰ ਦਾ ਟੁਕੜਾ ਕੱਢ ਕੇ ਦਈਏ। ਛੁਰੀ ਮਾਰਨ ਲੱਗਾ ਨਾ, ਕਹਿੰਦੇ ਪ੍ਰਮਾਤਮਾ ਪ੍ਰਗਟ ਹੋ ਗਿਆ। ਬਸ ਇੰਨੇ ਦੱਸਣਾ ਸੀ ਕਿ ਉਹ ਕਿੰਨੇ ਕੁ ਜੁੜੇ ਹੁੰਦੇ, ਜੁੜੇ ਹੋਇਆਂ ਦੀ ਸੰਗਤ ਕਰਨੀ ਤੇ ਮਦਦ ਕਰਨੀ, ਇਹ ਸਾਨੂੰ ਗੁਰੂ ਤੇਗ ਬਹਾਦਰ ਮਹਾਰਾਜ ਨੇ ਸਿਖਾਇਆ। ਜੀਵਨ ਵਿੱਚ ਦਰ ਆਇਆਂ ਦੀ ਸੇਵਾ ਕਰਨੀ, ਇਹ ਭਗਤ ਰਵਿਦਾਸ ਜੀ ਨੇ ਵੀ ਦੱਸਿਆ। ਬੜੇ ਪ੍ਰੇਮ ਨਾਲ ਸੇਵਾ ਕਰਦੇ ਸੀ ਜੋ ਆ ਜਾਂਦਾ ਸੀ। ਇਸ ਤਰ੍ਹਾਂ ਭਾਵ ਕੋਈ ਵੀ ਹੈ, ਮੰਗ ਕਰਦਾ ਹੈ, ਭੁੱਖਾ ਹੈ, ਤਿਹਾਇਆ, ਤੇ ਬਾਣੀ ਦੱਸਦੀ ਹੈ, ਦਇਆ ਜਾਣੈ ਜੀ ਕੀ ਕਿਛ ਪੁੰਨ ਦਾਨ ਕਰੇ। ਦਇਆ ਜਾਣੈ ਜੀ ਕੀ, ਧੌਲ ਧਰਮ ਦਇਆ ਕਾ ਪੂਤ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਫਿਰ ਰਹਿਮਤ ਕਰਦੇ ਆ, ਆਤਮਿਕ ਸ਼ਾਂਤੀ। ਸੁਣ ਮੀਤਾ ਜੀਓ ਹਮਾਰਾ, ਬਲ ਬਲ ਜਾਸੀ ਹਰ ਦਰਸ਼ਨ ਦੇਹੋ ਦਿਖਾਈ। ਮੈਨੂੰ ਪਰਮਾਤਮਾ ਦਾ ਦਰਸ਼ਨ ਕਰਾ ਦੇ ਤੇ ਮੇਰੀ ਜਿੰਦ ਤੈਥੋਂ ਮੁੜ ਮੁੜ ਕੇ ਸਦਕੇ ਜਾਇਆ ਕਰੇਗੀ। ਆਖੋ ਸਤਨਾਮ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਭਾਈ ਪਾਵਨ ਪਵਿੱਤਰ ਸ਼ਬਦਾਂ ਦੇ ਅੰਦਰ ਬਖਸ਼ਿਸ਼ ਕਰਦੇ ਹਨ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।